ਇੱਕ ਸੰਗਤ ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਉਹਦੇ ਉਹਦੇ ਚੱਕਰ 'ਚ ਮਿਲਣਾ ਚਾਹੁੰਦੇ ਸੀਗੇ। ਪੰਜ ਬੰਦੇ ਬਣਾਏ ਸੀ ਸਰ- ਪੁਲਿਸ ਵਾਲੇ ਨੇ ਸਾਨੂੰ ਕਹੀ ਪੰਜ ਬੰਦੇ ਹੀ ਲੈ ਜਾਂਦੇ ਆ। ਉਹ ਪੰਜ ਬੰਦਿਆਂ ਨੂੰ ਪਿੱਛੇ ਰੋਕ ਦਿੱਤਾ ਗਿਆ, ਸਾਨੂੰ ਸਾਰਿਆਂ ਨੂੰ ਰੋਕਿਆ ਗਿਆ। ਸਾਡੇ ਪਿੰਡ 'ਚ ਆਇਆ ਤੇ ਸਾਡੇ ਪਿੰਡ ਦੇ ਵਾਲਿਆਂ ਨੂੰ ਮੂਹਰੇ ਨਹੀਂ ਕੀਤਾ ਜਾ ਰਿਹਾ ਹੈਂ। ਸਾਰੇ ਸਾਰੇ ਨੂੰ ਉੱਥੇ ਪਹਿਲਾਂ ਰੋਕਿਆ ਸਾਨੂੰ, ਫਿਰ ਇੱਥੇ ਰੋਕਿਆ।
ਭਾਜੀ, ਜਦੋਂ ਤੁਸੀਂ ਕਿਹਾ ਸੀ ਮਿਲਣਾ, ਤੁਹਾਨੂੰ ਕੀ ਕਿਹਾ ਗਿਆ?
ਹੈਂ, ਸਾਨੂੰ ਕਹਿੰਦੇ ਮਿਲਾ ਦਿੰਦੇ ਆ, ਪਰ ਪਿੱਛੇ ਹੀ ਰੋਕਤਾ ਸਾਨੂੰ। ਕਹਿੰਦੇ ਪੰਜ ਬੰਦੇ ਇੱਧਰ ਤਾਂ ਲੱਗਿਆ ਪਿਆ ਸੀ, ਸਾਨੂੰ ਤਾਂ ਉੱਥੇ ਹੀ ਰੋਕੀ ਰੱਖਿਆ ਇਹਨਾਂ ਨੇ। ਕਹਿੰਦੇ ਆਏ ਹੀ ਨਹੀਂ ਹਜੇ। ਇਹਦਾ ਕੰਮ ਉੱਥੇ ਉੱਥੇ ਪੁਲਿਸ ਵਾਲੇ ਨੇ ਸਾਨੂੰ ਰੋਕੀ ਰੱਖਿਆ ਉੱਥੇ।
ਤੁਹਾਡੀ ਕੀ ਮੇਨ ਮੰਗ ਕੀ ਸੀ ਤੁਹਾਡੀ?
ਸਾਡੀ ਮੰਗ ਸਾਡੀ ਮੰਗ ਇਹ ਸੀਗੀ ਵੀ ਜਿਹੜੇ guru granth sahib ਦੇ ਬੇਅ- ਬੇਅਦਬੀ ਹੋਈ ਸੀ, ਲਗਾਤਾਰ ਇੱਕ ਸਾਲ ਤੋਂ ਚੱਲੀ ਆ ਰਹੀ ਆ, ਉਹਦੇ ਲਈ ਕੀਤਾ ਕੀ ਆ ਤੁਸੀਂ? ਉਹਦੇ ਲਈ ਉਹ ਪਤਾ ਕਰਨਾ ਸੀ, ਜਿਹੜੇ ਸਿੱਖਾਂ ਨੂੰ ਗੋਲੀਆਂ ਦੋ ਮੁੰਡੇ ਮਾਰੇ ਸੀ, ਉਹਦਾ ਕੀ ਹੋਇਆ, ਕਿਹਨੇ ਮਾਰੀਆਂ ਸੀਗੀਆਂ, ਅੱਜ ਤਾਈਂ ਪਤਾ ਨਹੀਂ ਲੱਗਿਆ। ਹਜੇ ਤਾਂ ਨਿਰੰਤਰ ਚੱਲ ਰਹੀ ਹੈ guru granth sahib ਦੀ ਬੇਅਦਬੀ, ਹਜੇ ਤਾਈਂ ਚੱਲ ਰਹੀ ਆ। ਜੇ ਇਹ ਗੱਲਾਂ ਨਹੀਂ ਸਾਡੀਆਂ ਸੁਣਦੇ, ਇਹੀ ਜ਼ਿੰਮੇਵਾਰ ਆ। ਜੇ ਸਾਡੀਆਂ ਗੱਲਾਂ ਨਹੀਂ ਸੁਣਦੇ ਤੇ ਇਹੀ ਜ਼ਿੰਮੇਵਾਰ ਆ। ਇਹ ਪੰਥਕ ਇਹੀ ਜ਼ਿੰਮੇਵਾਰ ਆ।